ਨਾਮ ਜੀ ਤੁਹਾਡਾ?
ਮੰਗਲਜੀਤ ਆ ਜੀ ਨਾ।
ਅਹ ਕੀ ਗੱਲ ਹੋਈ, ਤੁਸੀਂ ਅੱਜ ਇੱਥੇ ਰਣਜੀਤ ਐਵਨਿਊ ਥਾਣੇ ਪਹੁੰਚੇ ਜੀ?
ਅਸੀਂ ਜੀ ਇੱਥੇ ਤੋਂ ਵੀਜ਼ਾ ਲਵਾਇਆ ਸੀ ਇਹਨਾਂ ਤੋਂ।
ਜੀ, ਕਿਹਦਾ ਵੀਜ਼ਾ ਸੀ?
ਗੁੱਡੀ ਦਾ ਸੀਗਾ ਜੀ ਮੇਰੀ ਦਾ।
ਕੀ ਨਾਮ ਉਹਨਾਂ ਦਾ?
ਅ, ਜਸਨਦੀਪ ਭੁੱਲਰ ਹੈ ਜੀ।
ਜੀ, ਕੀ ਕਿੱਥੇ ਵੀਜ਼ਾ ਲਵਾਇਆ ਸੀ?
ਆਪਣੇ ਜੀ ਇੱਕ ਹੀ।
ਜੀ, ਤੇ ਕੀ ਗੱਲ ਹੋਈ?
ਗੱਲ ਕੀ ਹੋਈ ਜੀ, ਪਹਿਲਾਂ ਤਾਂ ਸਾਨੂੰ ਇਹਨਾਂ ਨੇ ਜਦੋਂ ਅਸੀਂ ਆਏ ਦੋ ਹਜ਼ਾਰ ਰੁਪਈਆ ਲੈਤਾ ਕੱਲਾ ਵੀਜ਼ਾ ਅਪਲਾਈ ਕਰਨ ਦਾ।
ਜੀ।
ਫਿਰ ਚਾਰ ਪੰਜ ਦਿਨਾਂ ਬਾਅਦ ਕਹਿੰਦੇ ਤੁਹਾਡਾ ਆਫਰ ਲੈਟਰ ਆ ਗਿਆ, ਤੁਸੀਂ ਆਪਦਾ ਆ ਫਿੰਗਰਪ੍ਰਿੰਟ ਜੇ ਕਰਾ ਜਾਓ। ਪੰਜ ਹਜ਼ਾਰ ਉਦੋਂ ਦੇ ਗਏ ਜੀ।
ਜੀ।
ਵੀਹ ਕੁ ਦਿਨਾਂ ਬਾਅਦ ਕਹਿੰਦੇ ਜੀ ਤੁਹਾਡਾ ਵੀਜ਼ਾ ਆ ਗਿਆ, ਰੁਪਈਏ ਦੇ ਜੋ। ਆ ਪੰਜ ਤਰੀਕ ਨੂੰ ਅਸੀਂ ਜੀ ਤਿੰਨ ਲੱਖ ਰੁਪਈਆ ਦੇ ਗਏ।
ਜੀ।
ਉਹਦੇ ਸਾਨੂੰ ਕਹਿ ਕੇ ਵੀ ਸਬੂਤ ਸਾਨੂੰ ਕੋਈ ਨਹੀਂ ਦਿਖਾਇਆ। ਕਹਿੰਦੇ ਵੀ ਚੌਵੀ ਘੰਟਿਆਂ ਦੇ ਵਿੱਚ ਤੁਹਾਡੇ ਮੋਬਾਈਲ ਤੇ ਸਾਰਾ ਕੁਝ ਆ ਜਾਊਗਾ, ਵਿੱਚ ਟਿਕਟ ਤੇ ਵਿੱਚ ਜਿਹੜੇ ਉਹ ਆਗੇ। ਤੇ ਅਸੀਂ ਚੌਵੀ ਘੰਟੇ ਡੇਟ ਕਰਕੇ ਜਦੋਂ ਅਸੀਂ ਫੇਰ ਫੋਨ ਕਰਿਆ, ਕਹਿੰਦੇ ਜੀ ਕੋਈ ਉੱਥੇ ਨਾ ਕਮੀ ਰਹਿ ਗਈ ਵੀ ਤੁਸੀਂ ਵੇਟ ਕਰੋ ਇੱਕ ਅੱਧਾ ਦਿਨ। ਅਸੀਂ ਫੇਰ ਕਰਿਆ, ਉਦੋਂ ਬਾਅਦ ਫੇਰ ਅਸੀਂ ਫੋਨ ਕਰਿਆ, ਫਿਰ ਇਹ ਫੋਨ ਚੱਕਣੋਂ ਹਟ ਗਏ। ਇੱਕ ਦੋ ਦਿਨ ਅਸੀਂ ਫੇਰ ਨਾ ਆਏ ਵੀ ਚੱਲ ਕਈ ਵਾਰ ਊਂ ਨਾ ਚੱਕਿਆ ਹੋਵੇ। ਜਦੋਂ ਇਹਦਾ ਫੋਨ ਚੱਕਣੋਂ ਹਟ ਗਏ ਜੀ, ਜਦੋਂ ਅਸੀਂ ਆਏ, ਅਸੀਂ ਆਖਿਆ ਵੀ ਸਾਨੂੰ ਫਾਈਲ ਫੂਲ ਦਾ ਦਿਖਾਓ ਕਿਵੇਂ ਲੱਗੀ ਆ, ਕੁਛ ਉਹ ਹੈ। ਸਾਨੂੰ ਇਹਨਾਂ ਨੇ ਕੋਈ ਸਬੂਤ ਨਹੀਂ ਦਿੱਤਾ। ਅਸੀਂ ਆਖਿਆ ਵੀ ਸਾਡੇ ਰੁਪਈਏ ਮੋੜ ਦਿਓ, ਅਸੀਂ ਤਾਂ ਲਵਾਉਂਦੇ ਨਹੀਂ। ਮੁੜ ਕੇ ਸਾਤੋਂ ਇਹਨਾਂ ਨੇ ਲਿਖਿਆ ਕੇ ਲੈ ਲਿਆ ਵੀ ਤੁਸੀਂ ਆਪਦੀ ਇਹ ਬੰਦ ਕਰਾਉਣਾ ਚਾਹੁੰਦੇ ਹੋ? ਮੈਂ ਕਿਹਾ ਹਾਂ ਜੀ, ਬੰਦ ਕਰਾਉਣਾ। ਸਾਨੂੰ ਇਹਨਾਂ ਨੇ ਡੇਟ ਦੇਤੀ ਸੀਕ ਦਿਨਾਂ ਦੀ, ਕਹਿੰਦੇ ਵੀ ਸੀਕ ਦਿਨਾਂ ਨੂੰ ਰੁਪਈਏ ਲੈ ਜਾਓ। ਫੇਰ ਅਸੀਂ ਆਏ ਜੀ, ਉਹਦੇ ਫੇਰ ਲਾਰਾ ਲਾ ਤੇ ਕਹਿੰਦੇ ਸਾ ਵੱਡੇ ਸਰ ਹੈ ਨਹੀਂ ਗੇ, ਤੁਸੀਂ ਪੰਜ ਕੁ ਦਿਨਾਂ ਨੂੰ ਆ ਜਾਓ। ਅੱਜ ਸੱਤਵਾਂ ਦਿਨ ਆ- ਸੱਤਵਾਂ ਗੇੜਾ ਹੋ ਗਿਆ ਜੀ ਸਾਡਾ। ਅੱਜ ਜਦੋਂ ਅਸੀਂ ਆਏ, ਅੱਧੇ ਬੰਦੇ ਤਾਂ ਚੜ ਗਏ ਜੇ, ਅੱਧੇ ਥੱਲੇ ਖੜੇ ਸੀਗੇ। ਲਿਫਟ ਰਾਹੀਂ ਉਤਰ ਕੇ ਜੀ ਭੱਜ ਲਏ ਇਹ, ਤੇ ਅਸੀਂ ਮਾਰਕੀਟ ਚੋਂ ਫੜ ਲਏ। ਹਾਂਜੀ।
ਹੁਣ ਫੜ ਕੇ ਕਿੱਥੇ ਲਿਆਂਦੇ?
ਫੜ ਕੇ ਥਾਣੇ 'ਚ ਚੌਂਕੀ 'ਚ ਲਿਆਂਦੇ ਆ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਜੀ ਮੰਗ ਇਹੀ ਕਰਦੇ ਆ ਵੀ ਸਾਡੇ ਰੁਪਈਏ ਦੇ ਦੇਣ ਬਸ, ਹੋਰ ਤਾਂ ਸਾਡੇ ਜੀ ਤਿੰਨ ਲੱਖ ਸੱਤ ਹਜ਼ਾਰ ਹੈ ਜੀ।
ਕਿੰਨੇ ਪੈਸੇ ਠੱਗੀ ਦਾ? ਤੇ ਹੁਣ ਹੁਣ ਜਿਨ੍ਹਾਂ ਨੂੰ ਲਿਆਂਦਾ ਉਹ ਕੌਣ ਹੈ, ਮਾਲਕ ਹੈ ਜਾਂ ਕੌਣ?
ਨਹੀਂ ਜੀ, ਉਹ ਜਿਹੜੇ ਇੱਥੇ ਕੰਮ ਕਰਦੇ ਆ ਉਹੀ ਹੈ।
ਜੀ, ਜਦੋਂ ਤੁਸੀਂ ਆਂਦੇ ਸੀ ਤੇ ਇਹ?
ਇਹ ਇਹੀ ਹੁੰਦੇ ਜੀ, ਮਾਲਕ ਦਾ ਅਸੀਂ ਦੇਖਿਆ ਵੀ ਨਹੀਂ ਵੀ ਕੌਣ ਆ ਮਾਲਕ ਕੌਣ ਨਾ।
ਅੱਛਾ, ਇਹਨਾਂ ਨਾਲ ਹੀ deal-
ਇਹਨਾਂ ਨਾਲ ਹੀ ਹੋਈ ਆ ਜੀ ਜਿਹੜੀ ਗੱਲ ਹੋਈ ਹੈ।
ਠੀਕ ਹੈ।
ਹਾਂਜੀ।
ਮੇਰਾ ਰਮਾਨ ਸਿੰਘ ਹੈ ਜੀ।
ਕੀ ਗੱਲ ਹੋਈ ਹੈ ਜੀ?
ਆਪਾਂ ਜੀ ਇਹਨਾਂ ਦੀ ਐਡ ਦੇਖੀ ਸੀ ਇੰਸਟਾਗ੍ਰਾਮ ਤੇ, ਤੇ ਉੱਥੋਂ ਦੇਖ ਕੇ ਵੀਜ਼ਾ ਲਗਵਾਇਆ ਸੀ ਇਹਨਾਂ ਕੋਲੋਂ। ਚਾਰ ਜਨਵਰੀ ਕੋਲ ਵਿਜ਼ਿਟ ਕੀਤਾ ਸੀ ਇਹਨਾਂ ਕੋਲ, ਤੇ ਚਾਰ ਜਨਵਰੀ ਚ ਇਹਨਾਂ ਨੇ ਲਈ ਸੀ ਰਜਿਸਟ੍ਰੇਸ਼ਨ ਫੀਸ ਸਾਡੇ ਕੋਲ ਦੋ ਹਜ਼ਾਰ ਰੁਪਿਆ।
ਜੀ।
ਫਿਰ ਪੰਦਰਾਂ ਜਨਵਰੀ ਚ ਇਹਨਾਂ ਨੂੰ ਬੁਲਾਇਆ ਸਾਨੂੰ, ਤੁਹਾਡੀ ਆਫਰ ਲੈਟਰ ਆ ਗਈ ਆ ਤੇ ਤੁਸੀਂ ਆਪਦਾ ਫਿੰਗਰ ਕਰਾ ਜਾਓ।
ਜੀ।
ਉਦੋਂ ਸਾਡੇ ਕੋਲ ਇਹਨਾਂ ਪੰਜ ਹਜ਼ਾਰ ਰੁਪਿਆ ਲਿਆ। ਫਿਰ ਕਰਾ ਕਰ ਕਰਾ ਕੇ ਸਾਡਾ ਤਿੰਨ ਤਿੰਨ ਮਾਰਚ ਨੂੰ ਸਾਡਾ ਵੀਜ਼ਾ ਆ ਗਿਆ ਜੀ। ਇਹਨਾਂ ਦੱਸਿਆ ਸਾਨੂੰ ਤੁਹਾਡਾ ਵੀਜ਼ਾ ਆ ਗਿਆ ਤੇ ਤੁਸੀਂ ਆਪਦੀ ਪੇਮੈਂਟ ਕਰ ਜਾਓ, ਤੇ ਅਸੀਂ ਚਾਰ ਮਾਰਚ ਨੂੰ ਆਏ ਤੇ ਇਹਨਾਂ ਨੂੰ ਪੇਮੈਂਟ ਦੇ ਗਏ।
ਕਿੰਨੀ ਪੇਮੈਂਟ ਦਿੱਤੀ?
ਪੇਮੈਂਟ ਦਿੱਤੀ ਜੀ ਤਿੰਨ ਲੱਖ।
ਅੱਛਾ।
ਤਿੰਨ ਲੱਖ ਦਿੱਤਾ ਇਹਨਾਂ ਨੂੰ ਜੀ। ਇਹਨਾਂ ਨੇ ਸਾਨੂੰ ਉੱਦਾਂ ਹੀ ਦਿਖਾ ਦੂ ਕੇ ਵੀਜ਼ਾ, ਮਤਲਬ ਨੰਬਰ ਹਾਈਡ ਕਰਕੇ ਕੁਝ ਦਿਖਾਤਾ ਸਾਨੂੰ, ਤੇ ਕਹਿੰਦੇ ਚੌਵੀ ਤੋਂ ਅਠਤਾਲੀ ਘੰਟੇ ਤੁਹਾਡੇ ਸਾਰੇ ਡਾਕੂਮੈਂਟ ਉਧਰੋਂ ਆ ਜਾਣਗੇ ਕੰਪਨੀ ਚੋਂ ਤੇ ਤੁਸੀਂ ਰਿਸੀਵ ਕਰ ਲਿਓ। ਇੱਦਾਂ ਕਰਦੇ ਹਫਤਾ ਲੰਘ ਗਿਆ, ਦਸ ਦਿਨ ਲੰਘ ਗਏ, ਫੋਨ ਚੱਕਣੋਂ ਹਟ ਗਏ, ਘੱਟ ਘੱਟ ਚੱਕਣ ਲੱਗ ਪਏ।
ਤੇ ਫਿਰ ਮਹੀਨਾ ਡੇਢ ਲੰਘ ਗਿਆ ਤੇ ਫਿਰ ਕਹਿੰਦੇ ਉਧਰੋਂ ਟਿਕਟ ਨਹੀਂ ਆ ਰਹੀ, ਟਿਕਟ ਦਾ ਪੈਕੇਜ ਵਿੱਚੇ ਸੀਗਾ।
ਜੀ।
ਤੇ ਫਿਰ ਕਹਿਣ ਲੱਗ ਪਏ ਟਿਕਟ ਨਹੀਂ ਆ ਰਹੀ, ਤੁਸੀਂ ਆਪਦੀ ਟਿਕਟ ਕਰਾ ਲਓ, ਟਿਕਟ ਦੇ ਪੈਸੇ ਦੇ ਜਾਓ। ਫਿਰ ਨੱਬੇ ਹਜ਼ਾਰ ਅਸੀਂ ਹੋਰ ਦੇ ਕੇ ਗਏ ਇਹਨਾਂ ਨੂੰ।
ਜੀ।
ਤੇ ਫਿਰ ਕਹੀ ਜਾਣ ਬਾਕੀ ਬੱਚੇ, ਇਹ ਗਰੁੱਪ ਵੀਜ਼ਾ ਆ, ਬਾਕੀ ਬੱਚਿਆਂ ਦੀ ਪੇਮੈਂਟ ਨਹੀਂ ਆਈ, ਫਿਰ ਡਿਲੇ ਹੋ ਰਿਹਾ ਆ। ਫਿਰ ਵੀਹ ਕੁ ਦਿਨ ਫਿਰ ਲੰਘ ਗਏ ਜੀ, ਵੀਹ ਕੁ ਦਿਨ ਲੰਘ ਗਏ।
ਜੀ।
ਫਿਰ ਕਹਿੰਦੇ ਜੀ ਸਾਡੇ ਦੋ ਕੰਟਰੈਕਟਰ ਸੀਗੇ ਉੱਥੇ, ਇੱਕ ਕੰਟਰੈਕਟਰ ਰਹਿ ਗਿਆ ਜੀ ਤੇ ਉਹ ਇੰਨਾ ਭਾਰ ਨਹੀਂ ਚੱਕਦਾ। ਤੇ ਇਹਨਾਂ ਛੇ ਲੱਖ 'ਚ ਗੱਲ ਹੋਈ ਸੀਗੀ, ਤਿੰਨ ਇੱਧਰ ਦੇਣਾ ਤਿੰਨ ਇੱਧਰ, ਤਿੰਨ ਲੱਖ ਦੇ ਕੇ ਅਸੀਂ ਨੱਬੇ ਹਜ਼ਾਰ ਟਿਕਟ ਦਾ ਵੀ ਦੇ ਕੇ, ਫਿਰ ਕਹਿੰਦੇ ਜਿਹੜੇ ਉੱਧਰ ਪੈਸੇ ਰਹਿੰਦੇ ਆ ਜੀ, ਜਿਹੜੇ ਉੱਧਰ ਦੇਣੇ ਆ, ਉਹ ਵੀ ਸਾਨੂੰ ਇੱਥੇ ਕਲੀਅਰ ਕਰਾਓ, ਤੁਹਾਡੀ ਟਿਕਟ ਕਰਾ ਦੇਣੇ ਆ। ਤੇ ਜਾਂ ਤੁਸੀਂ ਆਪਦੀ ਆਪ ਹੀ ਕਹਿਣ ਲੱਗ ਪਏ ਤੁਸੀਂ ਕੈਂਸਲੇਸ਼ਨ ਪਾ ਸਕਦੇ ਆ ਆਪਦੀ।
ਜੀ।
ਅਸੀਂ ਉਦਣ ਪੈਸੇ ਨਹੀਂ ਦਿੱਤੇ, ਅਸੀਂ ਕੈਂਸਲੇਸ਼ਨ ਪਾ ਗਏ ਆਪਦੀ ਤੇ ਸਾਨੂੰ ਪੰਦਰਾਂ ਦਿਨਾਂ ਦਾ ਟਾਈਮ ਦਿੱਤਾ ਜੀ, ਲਿਖ ਕੇ ਦਿੱਤਾ ਇਹਨਾਂ ਨੇ ਤੁਹਾਡੀ ਪੇਮੈਂਟ ਵਾਪਸ ਕਰ ਦਿੱਤੀ ਜਾਏਗੀ। ਤੇ ਉਹ ਕਰ ਕਰਾ ਕੇ ਫਿਰ ਫਿਰ ਲੰਘ ਗਿਆ ਮਹੀਨਾ ਕੁ।
ਅੱਜ ਅੱਜ ਕੀ ਹੋਇਆ ਜੀ?
ਅੱਜ ਤਾਂ ਹੁਣ ਅਸੀਂ ਥੋੜਾ ਲੇਟ ਹੋ ਗਏ, ਸਾਡੇ ਨਾਲ ਦੇ ਆਏ ਹੋਏ ਸੀਗੇ ਤੇ ਇਹ ਕਹਿੰਦੇ ਜੀ ਅਸੀਂ ਆਏ ਆ ਪੈਸੇ ਲੈਣ, ਸਾਨੂੰ ਅੱਜ ਦਾ ਟਾਈਮ ਦਿੱਤਾ ਸੀ ਦੁਬਾਰਾ।
ਜੀ।
ਤੇ ਇਹ ਜਾਣ ਲੱਗੇ ਉੱਪਰ ਤੇ ਉਹ ਲਿਫਟ ਦੇ ਥੱਲੇ ਆ ਕੇ ਭੱਜਣ ਲੱਗੇ ਤੇ ਹੁਣ ਫੜੇ ਆ ਉਹਨੂੰ। ਹਾਂਜੀ, ਇੱਥੇ ਥਾਣੇ 'ਚ ਲਿਆਂਦੇ ਅੰਮ੍ਰਿਤਸਰ ਰਣਜੀਤ ਐਵਨਿਊ।
ਕਿੱਥੇ ਲਿਆਂਦੇ ਫਿਰ? ਕੀ ਮੰਗ ਕਰਦੇ ਹੋ?
ਮੰਗ ਇਹ ਹੈ ਜੀ ਸਾਡੇ ਪੈਸੇ ਵਾਪਸ ਹੋ ਜਾਣ, ਕਰਜ਼ ਕਰਜ਼ਾ ਲੈ ਕੇ ਜਿਹੜੇ ਅਸੀਂ ਦਿੱਤੇ ਇਹਨਾਂ ਨੂੰ।
ਜੀ।
ਹਾਂਜੀ।
ਠੀਕ ਜੀ। ਤੁਹਾਡਾ ਅਹ, ਕਿੱਥੋਂ ਦੇ ਰਹਿਣ ਵਾਲੇ ਜੀ?
ਮੇਰਾ ਨਾਮ ਮੰਜੂ ਹੈ ਜੀ। ਅਸੀਂ ਜ਼ਿ- ਅਹ ਜ਼ਿਲ੍ਹਾ ਕਪੂਰਥਲਾ ਦੇ ਰਹਿਣ ਵਾਲੇ ਹਾਂ।
ਅੱਜ ਕੀ ਗੱਲ ਹੋਈ ਤੁਸੀਂ ਅੰਮ੍ਰਿਤਸਰ ਪਹੁੰਚੇ ਰਣਜੀਤ ਐਵਨਿਊ?
ਹਾਂਜੀ, ਅਸੀਂ ਰਣਜੀਤ ਐਵਨਿਊ ਪਹੁੰਚੇ, ਸਾਨੂੰ ਸਵੇਰ ਦੇ ਫੋਨ ਆਉਣ ਡੇ ਕਿ ਕਹਿੰਦੇ ਕਿ ਤੁਸੀਂ ਆ ਜਾਓ ਮੈਡਮ, ਪੇਮੈਂਟ ਲੈ ਕੇ ਆ ਜਾਓ, ਮਹੀਨੇ ਦੇ ਵਿੱਚ ਵਿੱਚ ਤੁਹਾਡਾ ਆਸਟ੍ਰੇਲੀਆ ਦਾ ਵਰਕ ਵੀਜ਼ਾ ਲਵਾ ਦਾਂਗੇ।
ਜੀ।
ਅੱਜ ਅਸੀਂ ਐਕਚੁਅਲੀ ਪੇਮੈਂਟ ਲੈ ਕੇ ਹੀ ਆਏ ਸੀਗੇ, ਸਾਡੇ ਆਉਂਦਿਆਂ ਨੂੰ ਇਹ ਦੂਸਰੇ ਕਲਾਇੰਟ ਜਿਹੜੇ ਇਹਨਾਂ ਦੇ ਆਏ ਹੋਏ ਸੀਗੇ, ਉਹਨਾਂ ਨੇ ਰੌਲਾ ਪਾਇਆ ਸੀ ਕਾਫੀ।
ਹੂੰ।
ਤੇ ਅਸੀਂ ਉਹਨਾਂ ਨੂੰ ਪੁੱਛਿਆ ਕਿ ਕੀ ਗੱਲਬਾਤ ਹੋਈ ਹੈ, ਕਿ ਇੱਥੇ ਕਿਉਂ ਇਕੱਠੇ ਹੋਏ? ਉਹਨਾਂ ਨੇ ਕਿਹਾ ਕਿ ਸਾਡਾ ਮੈਡਮ ਤਿੰਨ ਲੱਖ ਰੁਪਈਆ ਲੈ ਕੇ ਚਲੇ ਗਏ। ਬਾਕੀ ਸਾਰੀ ਵਾਰਦਾਤ ਜੋ ਵੀ ਹੈਗੀ ਸਾਡੇ ਸਾਹਮਣੇ ਹੀ ਉਹ ਫੜੇ ਗਏ ਨੇਗੇ, ਭੱਜ ਗਏ ਸੀਗੇ।
ਹੂੰ।
ਤੇ ਮਤਲਬ ਚਲੋ ਅਸੀਂ ਵਾਹਿਗੁਰੂ ਦਾ ਸ਼ੁਕਰ ਕਰਦੇ ਹਾਂ ਕਿ ਸਾਨੂੰ ਪਰਮਾਤਮਾ ਨੇ ਬਚਾ ਲਿਆ।
ਜੀ, ਤੁਸੀਂ ਪੈਸੇ ਦੇਣ ਆਏ ਸੀ?
ਹਾਂਜੀ, ਅਸੀਂ ਪੈਸੇ ਦੇ ਅਸੀਂ ਮੈਂ ਸਰ ਤਿੰਨ ਲੱਖ ਰੁਪਈਆ ਦੇਣਾ।
ਕਿੰਨੇ ਪੈਸੇ ਦੇਣ ਆਏ ਸੀ? ਜੀ, ਤਾਂ ਹੁਣ ਕੀ ਤੁਸੀਂ ਇਹਨਾਂ ਤੋਂ ਵੀਜ਼ਾ ਅਪਲਾਈ ਕਰਵਾ ਰਹੇ ਜੇ?
ਕਦੀ ਵਾਸਤੇ ਨਹੀਂ ਸਰ, ਕਦੀ ਵਾਸਤੇ।
ਕਿੱਥੋਂ ਲਈ ਅਪਲਾਈ ਕਰਵਾਉਣਾ ਸੀ ਉਦਾਂ?
ਆਸਟ੍ਰੇਲੀਆ ਦਾ ਵਰਕ ਵੀਜ਼ਾ ਸੀ।
ਠੀਕ। ਜਿਹੜਾ ਵਿਦੇਸ਼ ਭੇਜਣ ਦੇ ਨਾਮ ਤੇ ਠੱਗੀ ਦਾ ਮਾਮਲਾ ਸਾਹਮਣੇ ਆਇਆ ਵੀਜ਼ਾ ਫਾਈਵ ਕੰਪਨੀ ਤੋਂ, ਕੀ ਪੂਰਾ ਮੈਟਰ ਹੈ ਤੇ ਕੀ ਦਰਖਾਸਤ?
ਇਹਦਾ ਮੈਟਰ ਇਹ ਹੈ, ਇੱਕ ਦਰਖਾਸਤ ਮੰਗਲਜੀਤ ਸਿੰਘ ਅਹ, ਰਾਮਨਗਰ ਬਠਿੰਡਾ ਤੋਂ ਮਸੂਲ ਹੋਈ ਆ, ਜਿਹਦੇ ਵਿੱਚ ਲੜਕੀ ਇਹਨਾਂ ਦੀ ਉਹਨੂੰ ਬਾਹਰ ਘੱਲਣ ਦੇ ਨਾਂ ਤੇ ਵੀਜ਼ਾ ਫਾਈਵ ਵਾਲਿਆਂ, ਇਮੀਗ੍ਰੇਸ਼ਨ ਵਾਲਿਆਂ ਨੇ ਤਿੰਨ ਲੱਖ ਸੱਠ ਹਜ਼ਾਰ ਰੁਪਈਆ ਲੈ ਲਿਆ।
ਜੀ। ਜੀ। ਜੀ।
ਤੇ ਅੱਜ ਇਹ ਆਏ ਨੇ ਤੇ ਉਹ ਦਫ਼ਤਰ ਛੱਡ ਕੇ ਤੇ ਭੱਜ ਗਏ।
ਜੀ।
ਤੇ ਉਸ ਸੰਬੰਧ ਵਿੱਚ ਦਰਖਾਸਤ ਇਹਨਾਂ ਕੋਲ ਲੈ ਲਈ ਆ ਤੇ ਦਰਖਾਸਤ ਸੰਬੰਧੀ ਤਸਦੀਕ ਕੀਤਾ ਜਾ ਰਿਹਾ, ਜੋ ਗੱਲ ਸਾਹਮਣੇ ਆਵੇਗੀ ਬਣਦੀ ਕਾਰਵਾਈ।
ਜੀ। ਜੀ। ਸਰ, ਜਿਹੜੇ ਵੀਜ਼ਾ ਕੰਪਨੀ ਵਾਲੇ ਸੀ, ਇਹਨਾਂ ਦੇ ਕੋਈ EMPLOYE ਵਗੈਰਾ ਵੀ ਉਹਨਾਂ ਨੇ ਤੁਹਾਡੇ ਕੋਲ?
ਹਾਂਜੀ ਹਾਂਜੀ।
ਕਿੰਨੇ EMPLOYE sir?
ਇਹ ਚਾਰ EMPLOYEES ਨੇ।
ਜੀ। ਜੀ।
ਤੇ ਸਰ, ਵੀਜ਼ਾ
ਇਹ ਇਹ ਉਤਰ ਕੇ ਭੱਜ ਗਏ ਸੀ, ਇਹਨਾਂ ਨੂੰ ਤਾਂ ਕਰਕੇ ਉਹ ਫਿਰ ਨਾਲ ਲੈ ਆਂਦਾ।
ਜੀ।
ਤੇ ਕੋਈ ਗੱਲ ਨਹੀਂ, ਇਹਨਾਂ ਤੇ ਜੋ ਤਸਦੀਕ ਸੰਬੰਧੀ ਤਸਦੀਕ ਕੀਤੀ ਜਾ ਰਹੀ ਹੈ, ਜੋ- ਜੋ ਗੱਲ ਸਾਹਮਣੇ ਆਊਗੀ ਕਾਰਵਾਈ।
ਠੀਕ।